ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਮੁੜ ਦੁਬਾਰਾ ਟ੍ਰੈਫਿਕ ਨੂੰ ਬਹਾਲ ਕਰਨ ਵਾਸਤੇ ਮੁਹਿੰਮ ਚਲਾਈ ਗਈ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਟ੍ਰੈਫਿਕ ਨੂੰ ਬਹਾਲ ਕਰਨ ਵਾਸਤੇ ਮੁਹਿੰਮ ਚਲਾਈ ਗਈ ਹੈ। ਕਾਰਪੋਰੇਸ਼ਨ ਤੇ ਟ੍ਰੈਫਿਕ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਕੀਤਾ ਜਾ ਰਿਹਾ ਔਰ ਜੋਤੀ ਚੌਕ ਤੋਂ ਲੈ ਕੇ ਬਸਤੀ ਅੱਡੇ ਤੱਕਰ, ਜਿੱਥੇ ਕਿ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਰਹਿੰਦੀ ਹੈ, ਉਹ ਵਾਲਾ ਏਰੀਆ ਦੇ ਵਿੱਚ ਗਸ਼ਤ ਕੀਤੀ ਗਈ ਹੈ। ਮੁਲਾਜ਼ਮਾਂ ਵੱਲੋਂ ਜਿਹੜੇ ਏਡੀਸੀਪੀ ਟ੍ਰੈਫਿਕ ਹੈਗੇ ਨੇ ਅਮਨਦੀਪ ਕੌਰ, ਉਹਨਾਂ ਵੱਲੋਂ ਸਪੈਸ਼ਲ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਔਰ ਖਾਸ ਕਰਕੇ ਜਿਹੜੇ ਲੋਕ ਸੜਕਾਂ ਤੇ ਕਬਜ਼ਾ ਕਰਦੇ ਨੇ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਔਰ ਇਹ ਵੀ ਕਿਹਾ ਰਿਹਾ ਜਾ ਰਿਹਾ ਕਿ ਅੱਜ ਉਹ ਸਿਰਫ ਨੋਟਿਸ ਦੇਣਗੇ, ਵਾਰਨਿੰਗ ਦੇਣਗੇ, ਜੇ ਹਜੇ ਵੀ ਸੜਕਾਂ ਤੇ ਕਬਜ਼ਾ ਨਹੀਂ ਹਟਦਾ ਤਾਂ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਅਮਲ 'ਚ ਲਿਆਂਦੀ ਜਾਏਗੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਕਾਇਦਾ ਤੌਰ ਤੇ ਇਕੱਲੇ ਇਕੱਲੇ ਦੁਕਾਨਦਾਰ ਨੂੰ ਸਮਝਾਇਆ ਜਾ ਰਿਹਾ ਕਿ ਸੜਕ ਤੇ ਕਬਜ਼ਾ ਨਾ ਕੀਤਾ ਜਾਵੇ। ਬਕਾਇਦਾ ਤੌਰ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਸਮਝਾ ਕੇ ਦੱਸਿਆ ਜਾ ਰਿਹਾ ਕਿ ਸੜਕਾਂ ਤੇ ਕਬਜ਼ਾ ਨਾ ਕੀਤਾ ਜਾ ਕੇ ਤਾਂ ਕਿ ਟ੍ਰੈਫਿਕ ਜਿਹੜਾ ਹੈਗਾ ਉਹ ਸੁਚਾਰੂ ਢੰਗ ਨਾਲ ਚੱਲਦਾ ਰਹੇ। ਤਾਂ ਤਸਵੀਰਾਂ ਇੱਕ ਕੋਸ਼ਿਸ਼ ਕਰਾਂਗੇ ਦਿਖਾਉਣ ਦੀਆਂ ਕਿ ਜਿਨ੍ਹਾਂ ਨੇ ਸੜਕਾਂ ਤੇ ਕਬਜ਼ਾ ਕੀਤਾ ਹੋਇਆ ਸੀਗਾ, ਕਿਸ ਤਰ੍ਹਾਂ ਨਾਲ ਕਬਜ਼ਾ ਹਟਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤੇ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਵੱਲੋਂ ਵਾਰਨਿੰਗ ਦਿੱਤੀ ਜਾ ਰਹੀ ਹੈ, ਬਕਾਇਦਾ ਤੌਰ ਤੇ ਸਮਝਾਇਆ ਜਾ ਰਿਹਾ ਉਹਨਾਂ ਨੂੰ ਕਿ ਮੁੜ ਦੁਬਾਰਾ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਗਈ ਤਾਂ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਆ ਉਹ ਅਮਲ ਵਿੱਚ ਲਿਆਂਦੀ ਜਾਏਗੀ। ਤਾਂ ਇਹ ਤਸਵੀਰਾਂ ਨੇ ਜਲੰਧਰ ਦੇ ਰੈਣਕ ਬਾਜ਼ਾਰ ਦੀਆਂ, ਜਿੱਥੇ ਕਿ ਸੜਕ ਦੇ ਉੱਤੇ ਕਬਜ਼ਾ ਕੀਤਾ ਹੋਇਆ, ਬਾਹਰ ਦੁਕਾਨਾਂ ਦੇ ਬਾਹਰ ਮੰਜੇ ਫੱਟੇ ਲਗਾ ਕੇ ਜਿਹੜਾ ਸਮਾਨ ਹੈਗਾ ਉਹ ਰੱਖਿਆ ਜਾ ਗਿਆ ਸੀਗਾ ਤੇ ਕਾਨੂੰਨੀ ਕਾਰਵਾਈ ਕਾਨੂੰਨੀ ਕਾਰਵਾਈ ਦੇਖਦੇ ਹੋਏ ਆਪੋ ਧਾਪ ਦੇ ਵਿੱਚ ਜਿਹੜਾ ਸਮਾਨ ਹੈਗਾ ਆ ਫਟਾਫਟ ਦੁਕਾਨਾਂ ਦੇ ਅੰਦਰ ਸਮੇਟਿਆ ਜਾ ਰਿਹਾ। ਕੋਸ਼ਿਸ਼ ਕਰਾਂਗੇ ਅਸੀਂ ਮੈਡਮ ਨਾਲ ਗੱਲਬਾਤ ਕਰਨ ਦੀ ਵੀ।
ਮੈਮ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਕਾਰਵਾਈ ਕੀਤੀ ਗਈ ਸੀਗੀ, ਦੁਬਾਰਾ ਫਿਰ ਮੁੜ ਦੁਬਾਰਾ ਇਹ?
ਨਹੀਂ, ਐਕਚੁਅਲੀ ਜਿਹੜੀ ਆ ਰਾਣੀ ਬਾਜ਼ਾਰ ਆ, ਇੱਧਰ ਅਸੀਂ ਬਹੁਤ ਘੱਟ ਆਏ ਆ। ਇਹ ਇੱਕ ਦੋ ਵਾਰ ਪਹਿਲੋਂ ਆਏ ਹੋਵਾਂਗੇ ਸ਼ਾਇਦ, ਜ਼ਿਆਦਾ ਨਹੀਂ ਇੱਧਰ ਆਏ। ਔਰ ਸਾਡੀ ਕੋਸ਼ਿਸ਼ ਇਹੋ ਹੀ ਆ, ਦੇਖੋ ਕੋਈ ਵੀ ਕੰਮ ਆ ਨਾ ਪਬਲਿਕ ਦੇ ਸਹਿਯੋਗ ਤੋਂ ਬਗੈਰ ਨਹੀਂ ਹੁੰਦਾ। ਕੋਈ ਐਵੇਂ ਦਾ ਕੰਮ ਨਹੀਂ ਹੈਗਾ ਕਿ ਜਿਹੜਾ ਨਹੀਂ ਹੋ ਸਕਦਾ, ਹਰ ਚੀਜ਼ ਹੋ ਸਕਦੀ ਆ। ਪਬਲਿਕ ਦੇ ਨਾਲ ਸਾਡਾ ਸਹਿਯੋਗ, ਉਹਨਾਂ ਦਾ ਸਹਿਯੋਗ ਚਾਹੀਦਾ ਸਾਡੇ ਨਾਲ, ਔਰ ਹੰਡਰਡ ਪਰਸੈਂਟ ਜਿਹੜਾ ਇਹ ਵੀ ਕਲੀਅਰ ਹੋਊਗਾ। ਔਰ ਸਾ
ਮੈਮ, ਇੱਕ ਵੱਡੀ ਪ੍ਰੋਬਲਮ ਆਉਂਦੀ ਹੈ ਐਂਬੂਲੈਂਸ ਦੀ, ਕਿਉਂਕਿ ਸਿਵਲ ਹਸਪੀਟਲ ਹੋਣ ਕਰਕੇ ਐਂਬੂਲੈਂਸ ਜਦੋਂ ਆਉਂਦੀ ਆ ਬਹੁਤ ਦਿੱਕਤ ਆਉਂਦੀ ਹੈ ਐਂਬੂਲੈਂਸ ਨੂੰ ਸਿਵਲ ਹਸਪੀਟਲ ਦੇ ਅੰਦਰ ਜਾਣ ਲੱਗਿਆ।
ਨਹੀਂ, ਉਹਦੇ ਵਾਸਤੇ ਵੀ ਤੁਹਾਨੂੰ ਦੱਸਿਆ ਤੇ ਹੈ, ਸਾਡੀ ਪੀਸੀਆਰ ਦੀ ਗੱਡੀ ਲੱਗੀ ਪ੍ਰੋਪਰ ਸਾਡੀ ਜਿਹੜੀ ਜਿੱਥੋਂ ਸਾਡਾ ਨੋ ਐਂਟਰੀ ਹੈਗੀ ਆ, ਮਾਨਯੋਗ ਸੀਪੀ ਸਾਹਿਬ ਨੇ ਆਲਰੇਡੀ ਇਹ ਕੀਤਾ ਹੋਇਆ। ਆਟੋ ਜਿਹੜੇ ਆ ਇੱਧਰਲੀ ਸਾਈਡ ਤੇ ਬਸਤੀ ਅੱਡੇ ਤੋਂ ਪੀਐਨਬੀ ਵੱਲ ਨੂੰ ਬਿਲਕੁਲ ਬੰਦ ਹੋਣ, ਨੋ ਆਟੋ ਜ਼ੋਨ, ਸਿਰਫ ਐਮਰਜੈਂਸੀ ਵਾਸਤੇ ਜੇ ਕੋਈ ਪੇਸ਼ੈਂਟ ਆਉਂਦਾ ਹੋਊ ਤੇ ਉਹ, ਅਦਰਵਾਈਜ਼ ਉਹ ਵੀ ਜਿਹੜਾ ਵਾ ਇੱਕ ਦੋ ਦਿਨ ਵਿੱਚ ਉਹ ਵੀ ਅਸੀਂ ਜਿਹੜਾ ਕਲੀਅਰ ਕਰ ਦਾਂਗੇ।
ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਦੀ ਕਾਰਵਾਈ ਨਹੀਂ ਸੀਗੀ ਜਾਂ ਕਾਰਪੋਰੇਸ਼ਨ ਇੱਧਰ ਨਹੀਂ ਆਉਂਦਾ ਸੀਗਾ, ਤਾਂ ਮੁੜ ਦੁਬਾਰਾ ਜਿੱਦਾਂ ਕਬਜ਼ੇ ਲੋਕਾਂ ਨੇ ਦੁਬਾਰਾ ਫਿਰ ਸੜਕਾਂ ਤੇ ਕਰ ਲਏ।
ਨਹੀਂ, ਆਲਰੇਡੀ ਮੈਂ ਤੁਹਾਨੂੰ ਦੱਸਿਆ, ਫੰਕਸ਼ਨ ਤਿਉਹਾਰ ਬਹੁਤ ਜ਼ਿਆਦਾ ਸੀਗੇ।
ਜੀ ਜੀ ਬਿਲਕੁਲ ਬਿਲਕੁਲ
ਕਾਰਪੋਰੇਸ਼ਨ ਤੇ ਹਮੇਸ਼ਾ ਸਾਡੇ ਨਾਲ, ਅੱਜ ਵੀ ਕਾਰਪੋਰੇਸ਼ਨ ਸਾਡੇ ਨਾਲ ਆ, ਔਰ ਹਮੇਸ਼ਾ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਅਸੀਂ ਜਿਹੜਾ ਕੋਈ ਵੀ ਕੰਮ ਆ ਜਿਹੜਾ ਕਰਾਂਗੇ, ਲਾਅ ਦੇ ਵਿੱਚ ਰਹਿ ਕੇ ਕਰਾਂਗੇ। ਕੋਈ ਐਵੇਂ ਦਾ ਹੈ ਨਹੀਂ। ਔਰ ਸਾਨੂੰ ਵਿਸ਼ਵਾਸ ਹੈਗਾ ਕਿ ਪਬਲਿਕ ਸਾਡਾ ਸਾਥ ਜ਼ਰੂਰ ਦੇਊਗੀ। ਲੋਕਾਂ ਵਾਸਤੇ ਇਹੀ ਕਰਨੇ, ਕਿਉਂਕਿ ਜੇ ਵੀ ਜਿਹੜਾ ਵੀ ਕੋਈ ਕਸਟਮਰ ਆਉਂਦਾ ਉਹਦੀ ਪ੍ਰੋਪਰ ਗੱਡੀ ਲੱਗੇ, ਉਹ ਅੰਦਰ ਜਾ ਸਕੇ, ਉਹਨੂੰ ਇਹ ਨਾ ਹੋਵੇ ਵੀ ਸਾਡੀ ਪਿੱਛੋਂ ਗੱਡੀ ਚੁੱਕੀ ਜਾਵੇ।
ਬਿਲਕੁਲ ਜੀ ਬਿਲਕੁਲ। ਅੱਜ ਗੱਡੀਆਂ ਵੀ ਟੋ ਕੀਤੀਆਂ ਕੁਛ?
ਨਹੀਂ, ਬਿਲਕੁਲ ਕਰ ਰਹੇ ਹਾਂ, ਗੱਡੀਆਂ ਸਾਡੀਆਂ ਡੇਲੀ ਦੀਆਂ ਟੋ ਹੁੰਦੀਆਂ, ਮਗਰ ਅੱਜ ਅੱਜ ਜਿਹੜਾ ਸਾਡਾ ਨਾ ਉਹ ਕੁਝ ਹੋਰ ਆ। ਪਬਲਿਕ ਦੇ ਨਾਲ ਗੱਲਬਾਤ ਕਰਕੇ, ਦੁਕਾਨਦਾਰਾਂ ਨਾਲ ਗੱਲਬਾਤ ਕਰਕੇ, ਜਿਹੜਾ ਬਾਹਰ ਸਮਾਨ ਉਹ ਅੰਦਰ ਰੱਖਣ ਵਾਸਤੇ, ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਉਹ ਬਿਲਕੁਲ ਨਾ ਲੱਗਣ, ਜਿਹੜਾ ਪਾਰਕਿੰਗ ਵਾਲੀ ਜਗ੍ਹਾ ਉਹਨੂੰ ਖਾਲੀ ਕਰਾ ਕੇ ਉੱਥੇ ਪਾਰਕਿੰਗ ਵਾਸਤੇ ਗੱਡੀਆਂ ਲੱਗੀਆਂ ਜਾਣ।
ਬਿਲਕੁਲ
ਮਤਲਬ ਸਾਡਾ ਮੇਨ ਮਕਸਦ ਇਹ ਆ, ਔਰ ਇਹ ਹੁਣ ਜਿਹੜਾ ਸਾਡਾ ਕੰਟੀਨਿਊ ਰਹੂਗਾ, ਕਿਉਂਕਿ ਇਲੈਕਸ਼ਨ ਵੀ ਸੀਗੀਆਂ, ਤਿਉਹਾਰਾਂ ਦੇ ਦਿਨ ਵੀ ਸੀਗੇ, ਉਹਦੇ ਕਰਕੇ ਬੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਧਿਆਨ 'ਚ ਰੱਖਦੇ ਹੋਏ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ, ਖਾਸ ਕਰਕੇ ਦੁਕਾਨਦਾਰਾਂ ਨੂੰ, ਕਿਉਂਕਿ ਉਹਨਾਂ ਦੇ ਦਿਨ ਹੁੰਦੇ, ਉਹ ਕਹਿੰਦੇ ਕਮਾਉਣ ਦੇ ਦਿਨ ਹੁੰਦੇ ਨੇ ਉਹਨਾਂ ਨੇ ਪਰਿਵਾਰ ਦਾ, ਤੇ ਉਹ ਚੀਜ਼ਾਂ ਨੂੰ ਸਾਰਿਆਂ ਨੂੰ ਕਰਦਿਆਂ ਹੋਇਆਂ, ਕਿਉਂਕਿ ਡੇਲੀ ਮਾਨਯੋਗ ਸੀਪੀ ਸਾਹਿਬ ਦੀਆਂ ਡਾਇਰੈਕਸ਼ਨ ਹੁੰਦੇ ਵੀ ਕਿਤੇ ਵੀ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਨਾ ਰਹੇ, ਔਰ ਸਾਡੀ ਹੰਡਰਡ ਪਰਸੈਂਟ ਕੋਸ਼ਿਸ਼ ਹੋਊਗੀ ਕਿ ਟ੍ਰੈਫਿਕ ਕਿਤੇ ਪ੍ਰੋਬਲਮ
ਬਿਲਕੁਲ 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 ਬਿਲਕੁਲ। ਮੈਮ, ਜ਼ਿਆਦਾ ਜ਼ਿਆਦਾਤਰ ਹੁਣ ਆਪਾਂ ਦੇਖਿਆ ਜਿੱਦਾਂ ਬੱਸੀ ਅੱਡੇ ਤੋਂ ਲੈ ਕੇ ਸਿਵਲ ਹਸਪੀਟਲ ਜੋਤੀ ਚੌਂਕ ਤੱਕ ਆਪਾਂ ਕਾਰਵਾਈ ਕੀਤੀ ਆ, ਕਈ ਇਲਾਕੇ ਇਦਾਂ ਦੇ ਹੈਗੇ ਜਿੱਥੇ ਪੁਲਿਸ ਪਹੁੰਚ ਨਹੀਂ ਪਾਉਂਦੀ, ਖਾਸ ਕਰਕੇ ਲੰਮਾ ਪਿੰਡ ਚੌਂਕ ਸ਼ਾਮ ਨੂੰ ਦੇਖ ਲਓ ਤੁਸੀਂ, ਉੱਥੇ ਲੰਘਣ ਨੂੰ ਬਿਲਕੁਲ ਰਾਹ ਨਹੀਂ ਹੁੰਦਾ, ਕਿਸ਼ਨਪੁਰਾ ਚੌਂਕ ਤੋਂ ਲੈ ਕੇ ਲੰਮਾ ਪਿੰਡ ਚੌਂਕ ਤੇ, ਕਿਉਂਕਿ ਜਲੰਧਰ ਦਾ ਐਂਟਰੀ ਪੁਆਇੰਟ ਮੇਨ ਉਹ ਹੈਗਾ।
ਨਹੀਂ। ਨਹੀਂ, ਐਕਚੁਅਲੀ ਐਵੇਂ ਦੀ ਨਹੀਂ ਹੈਗੀ। ਸਾਡੇ ਤਕਰੀਬਨ ਤਕਰੀਬਨ ਜਿੰਨੇ ਵੀ ਏਰੀਆ ਹੁੰਦਾ ਵਾ, ਲੋਕੀ ਇੱਕ ਸੌ ਬਾਰਾਂ ਤੇ ਵੀ ਕੰਪਲੇਨ ਕਰਦੇ ਆ, ਉਹਦੇ ਵਿੱਚ immediately with no time response ਹੁੰਦਾ। ਸਾਡੇ ਜ਼ੋਨ ਚਾਰਜ ਜਿਹੜੇ ਆ ਚੌਵੀ, ਮਤਲਬ ਚੌਵੀ ਇੰਟੂ ਸੱਤ, ਡੇ ਵਾਲੀ ਵੱਖਰੀ ਸ਼ਿਫਟ, ਨਾਈਟ ਵਾਲੀ ਵੱਖਰੀ ਸ਼ਿਫਟ। ਉਹਦੇ ਵਿੱਚ ਵੀ ਸਬ ਇੰਸਪੈਕਟਰ ਦੇ ਰੈਂਕ ਤੱਕ ਚਾਰ ਜ਼ੋਨ ਲੱਗੇ, ਜ਼ੋਨ ਚਾਰਜ ਲੱਗੇ ਹੋਏ, ਦਿਨ ਟਾਈਮ ਹੀ ਲੱਗੇ ਹੋਏ। ਸਾਡੇ ਪੀਸੀਆਰ ਦੇ ਮੋਟਰਸਾਈਕਲ ਵੀ ਚੱਲਦੇ ਦਿਨ ਟਾਈਮ, ਜਿੱਥੇ ਸਾਨੂੰ ਲੱਗਦਾ ਹੋਵੇ ਕਿ ਇੱਥੇ ਚੋਕ ਹੁੰਦਾ ਜਾਂ ਇਹ ਪ੍ਰੋਬਲਮ ਹੁੰਦੀ ਆ, ਔਰ ਕੰਟੀਨਿਊ ਅਸੀਂ ਉਹ ਕਰਦੇ ਆ।
ਕਿਸੇ ਵੇਲੇ ਹੋ ਸਕਦਾ ਕਿਤੇ ਜ਼ੋਨ ਚਾਰਜ ਦੀ ਕਿਤੇ ਹੋਰ ਪ੍ਰੋਬਲਮ ਹੋਵੇ, ਉਹ ਹੋਰ ਜਗ੍ਹਾ 'ਤੇ ਗਿਆ ਹੋਵੇ, ਨਹੀਂ ਤੇ ਹੰਡਰਡ ਪਰਸੈਂਟ ਸਾਡੀ ਕੋਸ਼ਿਸ਼ ਹੁੰਦੀ ਆ। ਜੇ ਤੁਹਾਨੂੰ ਇਹ ਚੀਜ਼ ਦਾ ਲੱਗਦਾ ਕਿ ਕਿਤੇ, ਮੈਂ ਪਬਲਿਕ ਨੂੰ ਵੀ ਇਹ ਕਹੂੰਗੀ ਕਿ ਜੇ ਕਿਤੇ ਲੱਗਦਾ ਤੇ ਸਾਨੂੰ ਸਿੱਧੀ ਵੀ ਕਾਲ ਕਰ ਸਕਦੇ। ਮੈਂ ਕਦੀ ਵੀ ਨਹੀਂ, ਸਾਡਾ ਖਾਸ ਕਰਕੇ ਜਿਹੜਾ ਹਾਈਵੇ ਆ ਮੇਨ ਜਿਹੜਾ ਵਾ, ਉਹਨੂੰ ਅਸੀਂ ਪ੍ਰੋਪਰ, ਸਾਡੀਆਂ ਚਾਰ ਤਿੰਨ ਗੱਡੀਆਂ ਵਾ, ਦੋ ਸਾਡੇ ਮੋਟਰਸਾਈਕਲ ਆ, ਪ੍ਰੋਪਰ ਕਵਰ ਕੀਤਾ ਹੋਇਆ, ਕਿਉਂਕਿ ਉੱਥੇ ਫ੍ਰਿਕਸ਼ਨ ਆਫ ਸੈਕਿੰਡ ਮਾੜੀ ਜਿੰਨੀ ਵੀ ਗੱਡੀ ਕੇ ਪੁਲ 'ਤੇ ਖਰਾਬ ਹੁੰਦੀ ਆ ਤੇ ਕਿਲੋਮੀਟਰਾਂ ਤੱਕ ਜਾਮ ਲੱਗ ਜਾਂਦਾ। ਔਰ ਸੀ ਪੀ ਸਾਹਿਬ ਨੇ ਬੜੇ ਮਤਲਬ ਇਸ ਚੀਜ਼ ਨੂੰ, ਹਰ ਚੀਜ਼ ਨੂੰ ਪ੍ਰੈਕਟੀਕਲੀ ਇਸ ਚੀਜ਼ ਨੂੰ ਕਰਕੇ ਔਰ ਕੋਈ ਵੀ ਸ਼ਹਿਰ ਦੇ ਵਿੱਚ ਜਾਮ ਨਾ ਲੱਗੇ, ਪ੍ਰੋਪਰ ਅਸੀਂ ਸਾਰਾ ਇਹ ਜਿਹੜਾ ਕੰਮ ਕਰ ਰਹੇ ਹਾਂ।
ਇਹ ਹੁਣ ਕਾਰਵਾਈ ਲਗਾਤਾਰ ਰੈਗੂਲਰ?
ਨਹੀਂ, ਬਿਲਕੁਲ ਕਾਰ- ਕਾਰਵਾਈ ਲਗਾਤਾਰ ਹੋਊਗੀ। ਹੁਣ ਜਿਵੇਂ ਮਤਲਬ ਵੱਧ ਤੋਂ ਵੱਧ ਵੇਖੋ ਜਿਹੜੇ ਆਉਣ ਵਾਲਾ ਹੁਣ ਸਾਡੇ ਜਿਹੜੇ ਤਕਰੀਬਨ, ਮੈਂ ਇਹ ਵੀ ਦੱਸਣਾ ਚਾਹੁੰਦੀ, ਜਿਹੜੇ ਸਾਡੇ ਈ ਚਲਾਨ ਮਸ਼ੀਨ ਆ, ਉਹ ਤਕਰੀਬਨ ਸਾਡੇ ਜਿਹੜੇ ਆ ਜਿਹੜੀਆਂ ਬੁੱਕ ਵਾਲੇ ਚਲਾਨ ਆ ਉਹ ਕਾਫੀ ਜਿਹੜੇ ਘੱਟ ਗਏ ਆ।
ਹਾਂਜੀ ਹਾਂਜੀ
ਕਰੀਬ ਸਾਡੇ ਜਿਹੜੇ ਤਕਰੀਬਨ ਸਾਡੇ ਜਿਹੜੇ ਚਲਾਨ ਆ, ਤਿੰਨ ਸੌ ਦਾ ਚਲਾਨ ਸਾਡਾ ਡੇਲੀ ਦਾ ਹੋ ਰਿਹਾ, ਔਰ ਸਾਡਾ ਜਿਹੜਾ ਉਹ ਚਲਾਨ ਆ ਸਾਰਾ ਈ ਚਲਾਨ ਮਸ਼ੀਨਾਂ 'ਤੇ ਹੋ ਰਿਹਾ, ਜਿਹਦੇ ਵਿੱਚ ਕੋਈ ਐਕਸਕਿਊਜ਼ ਨਹੀਂ, ਕੋਈ ਕੁਛ ਨਹੀਂ। ਇੱਕ ਵਾਰੀ ਚਲਾਨ ਕੱਟ ਗਿਆ ਫਿਰ ਸਾਰੀ ਤੁਹਾਨੂੰ ਜੋ ਫਾਈਨ ਹੈਗਾ ਉਹ ਦੇਣਾ ਹੀ ਪੈਣਾ।
ਸਰ, ਇੱਕ ਆਖਰੀ ਹੈਗਾ ਕਿ ਜਿਹੜੇ ਲੋਕ ਸੜਕਾਂ ਤੇ ਨਿਕਲਦੇ ਨੇ ਦੋ ਪਹੀਆ ਵਾਹਨ ਦੇ, ਖਾਸ ਕਰਕੇ ਹੈਲਮੇਟ ਨਹੀਂ ਯੂਜ਼ ਕਰਦੇ ਹੈਗੇ, ਉਹਨਾਂ ਵਾਸਤੇ ਜਾਂ ਜਿਹੜੇ ਗੱਡੀਆਂ 'ਚ ਵੀ ਨਿਕਲਦੇ ਬੈਲਟ ਨਹੀਂ ਪਾਈ ਹੁੰਦੀ, ਉਹਨਾਂ ਕਰਕੇ ਉਹਨਾਂ ਵਾਸਤੇ ਖਾਸ ਕਰਕੇ ਤੁਹਾਡੇ ਕੀ ਨਿਰਦੇਸ਼ ਹੈਗੇ ਨੇ?
ਨਹੀਂ, ਵੇਖੋ, ਹਮੇਸ਼ਾ ਸਾਡਾ ਰੋਡ ਸੇਫਟੀ ਡੇ ਵੀ ਮੰਥ ਚੱਲਣ ਡਿਆ ਆਲਰੇਡੀ। ਸਕੂਲ ਕਾਲਜ ਦੇ ਵਿੱਚ ਵੀ ਜਿੱਥੇ ਜਿੱਥੇ ਜਿਹੜੀ ਜਿਹੜੀ ਵੀ ਜਗ੍ਹਾ 'ਤੇ ਸਾਰਿਆਂ ਨੂੰ, ਲੋਕਾਂ ਨੂੰ, ਪਬਲਿਕ ਨੂੰ ਬਰੀਫ ਕਰਦੇ ਆ। ਸਾਡਾ ਟ੍ਰੈਫਿਕ ਐਜੂਕੇਸ਼ਨ ਸੈੱਲ ਆ, ਉਹ ਵੀ ਬਰੀਫ ਕਰਦਾ ਵਾ। ਇਹ ਲੋਕਾਂ ਦੀ ਸੇਫਟੀ ਵਾਸਤੇ ਹੀ ਆ। ਕੋਈ ਵੀ ਜਿਹੜਾ ਕੰਮ ਹੋ ਗਿਆ, ਚਾਹੇ ਉਹ ਹੈਲਮਟ ਦਾ ਹੋ ਗਿਆ, ਚਾਹੇ ਸੀਟ ਬੈਲਟ ਦਾ ਹੋ ਗਿਆ, ਚਾਹੇ ਸਲੋ ਗੱਡੀ ਚਲਾਉਣ ਵਾਸਤੇ ਹੋ ਗਿਆ, ਫੌਗ ਲਾਈਟਸ ਜਿਵੇਂ ਹੁਣ ਧੁੰਦ ਆ ਉਹਦੇ ਵਿੱਚ ਸਾਡੇ ਰਿਫਲੈਕਟਰ ਹੋ ਗਏ, ਅਤੇ ਈਵਨ ਕਿ ਟਰੱਕਸ ਦੇ ਹੋ ਗਈਆਂ, ਟਰੋਲੀਆਂ ਹੋ ਗਈਆਂ, ਈ ਰਿਕਸ਼ਾ, ਆਟੋ ਹੋ ਗਏ, ਤਕਰੀਬਨ ਉਹ ਵੀ ਸਾਡਾ ਕੰਮ ਜਿਹੜਾ ਨਾਲੋਂ ਨਾਲ ਚੱਲ ਰਿਹਾ ਵਾ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਪਰ ਉਹਦੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਆ, ਉਹ ਪਬਲਿਕ ਨੂੰ ਵੀ ਸਹਿਯੋਗ ਦੇਣਾ ਚਾਹੀਦਾ, ਉਹਨਾਂ ਦੇ ਵਾਸਤੇ ਹੀ ਕਰਨ ਜਾਂ ਤੇ ਹੋਵੇ ਨਾ ਵੀ ਪੁਲਿਸ ਆਪਣੇ ਵਾਸਤੇ, ਇਹ ਪਬਲਿਕ ਵਾਸਤੇ ਹੀ ਕਰਨੇ ਆ, ਤਾਂ ਜੋ ਪਬਲਿਕ ਨੂੰ ਜਿਹੜੀ ਵੱਧ ਤੋਂ ਵੱਧ ਜਿਹੜੀ ਸਹੂਲਤ ਕੀਤੀ ਜਾਵੇ, ਦਿੱਤੀ ਜਾਵੇ। ਔਰ ਸਾਡਾ ਇਸ ਚੀਜ਼ ਦਾ ਇਹ ਵੀ ਮਕਸਦ ਹੈਗਾ ਕਿ ਟ੍ਰੈਫਿਕ ਦਾ ਜਿੰਨਾ ਵੀ ਟ੍ਰੈਫਿਕ ਦਾ ਵੱਧ ਤੋਂ ਵੱਧ ਕੰਮ ਹੋਊਗਾ, ਉਹਨਾਂ ਕ੍ਰਾਈਮ ਜਿਹੜਾ ਕੰਟਰੋਲ ਹੋਊਗਾ। ਟ੍ਰਿਪਲ ਰਾਈਡਿੰਗ ਹੋ ਗਈਆਂ, ਕਾਲੀਆਂ ਫਿਲਮਾਂ ਲਾਈਆਂ ਹੋ ਗਈਆਂ, ਜਾਲੀਆਂ ਲਾਈਆਂ ਹੋ ਗਈਆਂ, ਬੁਲਟ ਪਟਾਕੇ ਜਿਹੜੇ ਮਾਰਦੇ ਆ, ਉਹ ਵੇਖੋ ਅੱਗੇ ਨਾਲੋਂ ਕਾਫੀ ਜ਼ਿਆਦਾ ਫਰਕ ਪੈ ਗਿਆ। ਔਰ ਤਕਰੀਬਨ ਸਾਡੀ ਕੋਸ਼ਿਸ਼ ਇਹੋ ਹੀ ਆ, ਜਿਹੜੀਆਂ ਵਿਦਆਊਟ ਨੰਬਰ ਪਲੇਟ ਗੱਡੀਆਂ ਹੋ ਗਈਆਂ, ਚਾਹੇ ਉਹ ਟੂ ਵੀਲਰਸ ਹੋ ਗਏ, ਸਾਡਾ ਵੱਧ ਤੋਂ ਵੱਧ ਜਿਹੜਾ ਫੋਕਸ ਹੈ ਟ੍ਰਿਪਲ ਰਾਈਡਿੰਗ ਹੋ ਗਈ, ਵਿਦਆਊਟ ਨੰਬਰ ਪਲੇਟ ਹੋ ਗਈਆਂ, ਗੱਡੀਆਂ ਨੂੰ ਇੰਪਾਊਂਡ ਕਰਨਾ, ਜਿਹੜਾ ਇਸ ਤਰ੍ਹਾਂ ਅਵਾਰਾ ਤੁਰੇ ਫਿਰਦੇ, ਔਰ ਜਿਨ੍ਹਾਂ ਦੇ ਉਹ ਵੀ ਹੈਗਾ ਜਿਹੜੇ ਨੰਬਰ ਪਲੇਟ ਦੇ ਉੱਤੇ ਮਿੱਟੀ ਲਾਈ ਹੁੰਦੀ ਆ, ਕੋਈ ਦਿਸਦਾ ਨਹੀਂ। ਔਰ ਸਾਡਾ ਪਬਲਿਕ ਦੇ ਵਾਸਤੇ ਹੀ ਆ। ਔਰ ਮੈਂ ਇਹ ਮਤਲਬ ਮੇਰੀ ਇਹੋ ਹੀ ਹੈ ਲੋਕਾਂ ਨੂੰ, ਪਬਲਿਕ ਨੂੰ ਇਹੋ ਰਿਕੁਐਸਟ ਆ, ਵੱਧ ਤੋਂ ਵੱਧ ਸਾਡਾ ਸਹਿਯੋਗ ਦੇਣ, ਹੰਡਰਡ ਪਰਸੈਂਟ ਸਾਡਾ ਕੰਮ ਹੋਊਗਾ। ਜੇ ਕੋਈ ਗੱਲਬਾਤ ਹੋਊਗੀ ਤੇ ਜਿੱਥੇ ਮਰਜ਼ੀ ਆਣ ਕੇ ਗੱਲ ਕਰ ਸਕਦੇ।
ਡੈਂਸ ਫੋਗ ਨੂੰ ਲੈ ਕੇ ਜਿਹੜੇ ਰਿਫਲੈਕਟਰ ਹੈਗੇ ਆ, ਉਹ ਕਦੋਂ ਤੋਂ ਸ਼ੁਰੂ ਕੀਤੇ ਜਾ ਰਹੇ ਕਿ ਲਗਾ ਰਹੇ?
ਨਹੀਂ, ਉਹ ਐਕਚੁਅਲੀ ਕੀਤੇ ਹੋਏ, ਸਾਡਾ ਮਹੀਨਾ ਹੋ ਗਿਆ ਡਰਾਈਵ ਚੱਲਣ ਡੇ ਨੂੰ, ਅਸੀਂ ਡੇਲੀ ਕਰਦੇ ਹਾਂ। ਮੈਂ ਤੁਹਾਨੂੰ ਦੱਸ ਵੀ ਦਊਂਗੀ ਜਿੱਦਣ ਸਾਡਾ ਹੁਣ ਦੁਬਾਰਾ ਫੇਰ ਹੋਊਗਾ।
ਜੀ,
ਈਵਨ ਕਿ ਜਿਵੇਂ ਹੈਲਮਟ ਪਬਲਿਕ ਨੂੰ ਦੇਣੇ ਆ, ਉਹ ਵੀ ਸਾਡਾ ਆਲਰੇਡੀ ਕੰਮ ਚੱਲਣ ਡਿਆ। ਵੱਖਰੀ ਵੱਖਰੀ ਹਰ ਚੀਜ਼ 'ਤੇ ਹੁੰਦੇ ਆ, ਮਤਲਬ ਜਿੱਥੇ ਸਾਡਾ ਜਿਹੜਾ ਬ੍ਰਿਜ ਆ ਜਾਂ ਡਿਵਾਈਡਰ ਦੇ ਵਿੱਚ ਕੱਟ ਹੁੰਦਾ ਵਾ, ਉੱਥੇ ਜਿਹੜੀਆਂ ਸਾਡੀਆਂ ਰਿਫਲੈਕਟਰ ਟੇਪ ਜਿਹੜੀਆਂ ਲਾ ਰਹੇ ਤਾਂ ਜੋ ਫੌਗ ਦੇ ਵਿੱਚ ਪਬਲਿਕ ਨੂੰ ਪਤਾ ਲੱਗ ਸਕੇ ਇੱਥੇ ਰਿਫਲੈਕਟਰ ਹੈ।
ਹਾਂਜੀ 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 ਬਿਲਕੁਲ
ਜਿੱਥੇ ਜਿਵੇਂ ਐਗਜ਼ਾਮਪਲ ਦੀ ਤੌਰ 'ਤੇ ਖਾਲਸਾ ਕਾਲਜ ਲਾਈਬ੍ਰੇਰੀ, ਖਾਲਸਾ ਕਾਲਜ ਵਾਲਾ ਪੁਲ ਜਿਹੜਾ ਤਾਂ ਨੂੰ ਉੱਪਰ ਨੂੰ ਚੜ੍ਹਨਾ ਹੁੰਦਾ, ਉਹਦੇ ਉੱਤੇ ਅਸੀਂ ਰਿਫਲੈਕਟਰ ਟੇਪਾਂ ਲਾਈਆਂ ਹੋਈਆਂ ਤਾਂ ਜੋ ਪਬਲਿਕ ਜਦੋਂ ਆਉਂਦੀ ਆ ਉਹਨੂੰ ਪਤਾ ਹੋਵੇ ਵੀ ਇਹ 'ਤੇ ਇੱਥੇ ਰੋਡ ਦੇ ਵਿੱਚ ਕੀ ਹੈਗਾ। ਔਰ ਤਕਰੀਬਨ ਜਿਹੜੀਆਂ ਸ਼ਹਿਰ ਦੇ ਵਿੱਚ ਪ੍ਰੋਬਲਮ, ਸੜਕਾਂ ਦੀ ਪ੍ਰੋਬਲਮ ਵੀ ਹੈਗੀ ਆ, ਉਹ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਕਾਰਪੋਰੇਸ਼ਨ ਉਹਨਾਂ ਨੂੰ ਲਿਖ ਕੇ ਥਰੂ ਡੀ ਸੀ ਪੀ ਸਾਹਿਬ ਦੇ ਅਸੀਂ ਭੇਜਿਆ ਹੋਇਆ ਤੇ ਅੱਗੇ ਜਿਹੜੀਆਂ ਇਹ ਸੜਕਾਂ ਦੀ ਇਹ ਵੀ ਕਰਾਈ ਜਾਏ ਤਾਂ ਕਿ ਧੁੰਦ ਦੇ ਵਿੱਚ ਉਹ ਵੀ ਨਹੀਂ ਚੀਜ਼ ਦਿਖਦੀ, ਕਿਤੇ ਟੋਇਆ ਪਿਆ ਹੋਵੇ ਵਿੱਚ, ਖੱਡੇ ਦੇ ਵਿੱਚ ਬਾਈਕ ਵੱਜੇ ਤੇ ਨੁਕਸਾਨ ਹੋ ਸਕਦਾ।
ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ, ਜਿਨ੍ਹਾਂ ਨੇ ਖਾਸ ਕਰਕੇ ਗੱਲਬਾਤ ਕੀਤੀ DainikSavera ਟੀਵੀ ਦੇ ਨਾਲ, ਤੇ ਸਾ ਖਾਸ ਕਰਕੇ ਉਹਨਾਂ ਨੇ ਇਹ ਵੀ ਕਹਿਣਾ ਕਿ ਰਿਫਲੈਕਟਿੰਗ ਦਾ ਕੰਮ ਜਿਹੜਾ ਹੈਗਾ ਡੈਂਸ ਫੋਮ ਕਰਕੇ ਉਹ ਵੀ ਚੱਲਦਾ ਪਿਆ, ਔਰ ਤਕਰੀਬਨ ਜਿੰਨੇ ਵੀ ਹੁਣ ਜਿਹੜੇ ਭੀੜ ਭਾੜ ਵਾਲੇ ਇਲਾਕੇ ਹੈਗੇ ਨੇ ਉਹਨਾਂ ਦੇ ਉੱਤੇ ਲਗਾਤਾਰ ਕਾਰਵਾਈ ਜਿਹੜੀ ਹੈਗੀ ਹੈ ਚੱਲਦੀ ਰਹੇਗੀ। ਕਿਸੇ ਨੇ ਵੀ ਦੁਕਾਨ ਤੋਂ ਬਾਹਰ ਸਮਾਨ ਕੱਢ ਕੇ ਰੱਖਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਵੀ ਅਮਲ ਵਿੱਚ ਲਿਆਂਦੀ ਜਾਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ।